ਉਹਦੇ ਬੋਲਾਂਗੇ ਸਿੱਧਾ।
ਚਲੋ, ਕਰੋ ਸ਼ੁਰੂ ਜੀ।
ਸਾਰੇ ਹੀ ਕਿਸਾਨ ਵੀਰਾਂ ਨੂੰ ਮੇਰਾ ਪਿਆਰ ਭਰਾ ਸਤਿ ਸ੍ਰੀ ਅਕਾਲ। ਕਿਸਾਨ ਦੋਸਤੋ ਤੇ ਬਾਗਬਾਨ ਵੀਰੋ, ਜਿਵੇਂ ਕਿ ਅੱਜ ਆਪਾਂ ਨੂੰ ਪਤਾ ਹੈ ਕਿ ਜਿਹੜਾ ਪਿਛਲੇ ਦਸ ਪੰਦਰਾਂ ਦਿਨਾਂ ਤੋਂ ਵਿੱਚ ਟੈਂਪਰੇਚਰ ਜਿਹੜਾ ਬਹੁਤ ਹੀ ਵੱਧ ਰਿਹਾ ਤੇ ਬਾਗਾਂ ਦੀ ਸਥਿਤੀ ਜਿਹੜੀ ਹੈ ਉਹ ਤੁਸੀਂ ਵੇਖ ਰਹੇ ਹੋ ਕਿ ਬਾਗ ਕਈ ਸੁੱਕ ਵੀ ਰਹੇ ਹੈ, ਪਾਣੀ ਦੀ ਕਮੀ ਵੀ ਬਹੁਤ ਜ਼ਿਆਦਾ ਹੋ ਰਹੀ ਹੈ। ਤੇ ਇਹੋ ਜਿਹੀ ਇੱਕ ਬਾਗਬਾਨ ਮੇਰੇ ਨਾਲ ਅੱਜ ਮੁਲਾਕਾਤ ਹੋਈ, ਜਿਹੜੇ ਕਿ ਆਪਾਂ ਵਿੱਚ ਬਾਗ ਦੇ ਵਿੱਚ ਬੈਠੇ ਹਾਂ, ਜਿਨ੍ਹਾਂ ਨੇ ਪਰਾਲੀ ਦੀ ਵਰਤੋਂ ਕੀਤੀ ਹੈ। ਪਰਾਲੀ ਦਾ ਖਾਸ ਕਰਕੇ ਕਿੰਨਾ ਕੁ ਵੱਡਾ ਰੋਲ ਆਪਾਂ ਵੇਖ ਰਹੇ ਹਾਂ। ਤਾਂ ਮੈਂ ਸਰ ਜੀ ਦਾ ਆਪਣਾ ਸ਼ੁਭ ਨਾਮ ਜੀ ਆਪਣਾ ਜੀ?
ਡਾਕਟਰ ਸਾਹਿਬ, ਮੇਰਾ ਨਾਮ ਓਮ ਪ੍ਰਕਾਸ਼, ਤਹਿਸੀਲ ਤੇ ਜ਼ਿਲ੍ਹਾ ਫਾਜ਼ਿਲਕਾ।
ਤੇ ਅਗਰ ਦੇਖੀਏ ਪ੍ਰਕਾਸ਼ ਜੀ, ਆਪਣੇ ਤੁਸੀਂ ਪਰਾਲੀ ਦੀ ਵਰਤੋਂ ਕਰ ਰਹੇ ਹੋ, ਯਾਨੀ ਕਿ ਤੁਹਾਡਾ ਬਾਗ ਇੱਕ ਦੂਰ, ਮੈਂ ਹੋਰ ਵੀ ਬਾਗ ਵੇਖਦਾ ਆਇਆ, ਪੂਰਾ ਅੱਡ ਤਰ੍ਹਾਂ ਤੋਂ ਇੱਕ ਲਸ਼ ਗ੍ਰੀਨ ਜਿਹਾ ਦਿਖਦਾ ਹੈ। ਤੁਸੀਂ ਪਰਾਲੀ ਦੀ ਵਰਤੋਂ ਕਿੰਨੇ ਕੁ ਸਾਲਾਂ ਤੋਂ ਕਰ ਰਹੇ ਹੋ ਜੀ?
ਇਹ ਡਾਕਟਰ ਸਾਹਿਬ, ਰੈਗੂਲਰ ਤਾਂ ਮੈਨੂੰ ਗਿਆਰਾਂ ਸਾਲ ਹੋ ਗਏ। ਪਹਿਲਾਂ ਦੋ ਸਾਲ ਟਰਾਇਲ ਕੀਤਾ ਸੀਗਾ।
ਠੀਕ
ਉਸ ਗਿਆਰਾਂ ਸਾਲਾਂ 'ਚ ਮੈਂ ਹਰ ਸਾਲ ਪਰਾਲੀ ਦੀ ਵਰਤੋਂ ਕਰ ਰਿਹਾ। ਇਹ ਫਰਵਰੀ 'ਚ ਬਾਗ ਤਿਆਰ ਕਰਕੇ ਤੇ ਮਾਰਚ ਦੇ ਮਹੀਨੇ ਪਰਾਲੀ ਦੀ ਮਲਚਿੰਗ ਕਰ ਦੇਣਾ।
ਠੀਕ ਹੈ ਜੀ।
ਤੇ
ਤੇ ਤੁਸੀਂ ਵੇਖ ਰਹੇ ਹੋ ਵੀ ਇਸ ਟਾਈਮ ਆਪਾਂ ਬਾਗ ਦੇ ਵਿੱਚ ਹੈ ਵੇਖਿਆ ਤੇ ਪਰਾਲੀ ਦੇ ਵਿੱਚ ਜਿਹੜਾ ਟੈਂਪਰੇਚਰ ਵੀ ਜਿਹੜਾ ਹੈਗਾ ਜਿਹੜਾ ਜੀ, ਆਪਾਂ ਹੁਣੇ ਬਾਹਰ ਵੇਖਿਆ ਟੈਂਪਰੇਚਰ ਜਾ ਕੇ, ਸੁਭਾਸ਼ ਜੀ ਮੇਰੇ ਨਾਲ ਬੈਠੇ ਨੇ, ਇਹ ਵੀ ਇੱਕ ਪ੍ਰੋਗਰੈਸਿਵ ਫਾਰਮਰ ਨੇ। ਆਪਾਂ ਬਾਹਰ ਦਾ ਟੈਂਪਰੇਚਰ ਵੇਖਿਆ ਵੀ ਜਿਹੜਾ ਉੱਪਰ ਜਦੋਂ ਪੰਤਾਲੀ ਸੰਤਾਲੀ ਦਾ ਟੈਂਪਰੇਚਰ ਹੈ ਜਿਹੜਾ, ਤੇ ਜ਼ਮੀਨ ਦਾ ਟੈਂਪਰੇਚਰ ਤਾਂ ਹੋਰ ਹੀ ਬਹੁਤ ਜ਼ਿਆਦਾ ਹੁੰਦਾ। ਆਪਾਂ ਵੇਖਿਆ ਹੁਣ ਬਵੰਜਾ ਤਰਵੰਜਾ ਤੱਕ ਪਹੁੰਚ ਗਿਆ ਜਾ ਕੇ।
ਹਾਂਜੀ, ਬਵੰਜਾ ਤਰਵੰਜਾ।
ਤੇ ਆਪਾਂ ਇੱਥੇ ਵੀ ਵੇਖਿਆ ਤੇ ਜਿਹੜਾ ਆਪਣਾ ਟੈਂਪਰੇਚਰ ਲਗਭਗ ਜਿਹੜਾ ਹੈ ਬਾਹਰਲੀ ਜਿਹੜੀ ਜ਼ਮੀਨ ਹੈ ਉਸ ਤੋਂ ਲਗਭਗ ਜਿਹੜਾ ਇਹ ਸਿਰਫ ਹੀ ਜਾ ਕੇ ਸੈਂਤੀ ਪੈਂਤੀ ਸੰਤੀ ਦਾ ਆ ਗਿਆ, ਲਗਭਗ ਜਿਹੜਾ ਹੈ ਅੱਠ ਡਿਗਰੀ ਦਾ ਫਰਕ ਹੈ। ਤੇ ਤੁਹਾਨੂੰ ਇਹ ਪਰਾਲੀ ਦਾ ਵਰਤੋਂ ਕਰਨ ਨਾਲ ਕਿੰਨਾ ਕੁ ਫਾਇਦਾ ਤੁਹਾਨੂੰ ਵੇਖ ਰਿਹਾ? ਸਾਨੂੰ ਤਾਂ ਫਾਇਦਾ ਵੇਖ ਹੀ ਰਿਹਾ ਹੈ ਜੀ।
ਫਾਇਦਾ ਬਹੁਤ ਹੈ ਡਾਕਟਰ ਸਾਹਿਬ। ਫਾਇਦਾ ਇੰਨਾ ਹੈਗਾ ਕਿ ਰਾਮਕੋਟ ਪਿੰਡ ਹੈ ਤੇ ਪਾਣੀ ਦੀ ਬੜੀ ਸ਼ੋਰਟੇਜ ਹੈ।
ਜੀ ਜੀ ਜੀ।
ਅਸੀਂ ਸਿਰਫ ਡਰਿਪ ਨਾਲ ਹੀ ਬਾਗ ਬਚਾ ਸਕਦੇ ਹਾਂ, ਪਰ ਸਾਡੇ ਕੋਲ ਡਰਿਪ ਵਾਲੇ ਪਾਣੀ ਪੂਰਾ ਹੈ ਨਹੀਂਗਾ। ਇਸ ਕਰਕੇ ਅਸੀਂ ਪਰਾਲੀ ਦੀ ਮਲਚਿੰਗ ਕਰਕੇ ਉੱਤੇ ਆ ਡਰਿਪ ਵਾਲੀ ਪਾਈਪ ਵਿਛਾਈ ਹੈਗੀ ਹੈ, ਜੋ ਵੇਖੋ ਮੌਕੇ ਤੇ ਹੁਣ ਚੱਲ ਵੀ ਰਹੀ ਹੈ।
ਠੀਕ ਹੈ ਜੀ। ਜੀ ਜੀ ਜੀ।
ਇਹ ਉਹ ਵੇਖੋ ਚੱਲ ਰਹੀ ਹੈ ਹੁਣ, ਆਹ ਚੱਲ ਰਹੀ ਹੈਗੀ ਹੈ। ਤੇ ਇਸ ਨਾਲ ਪਰਾਲੀ ਗਿੱਲੀ ਹੋ ਜਾਊਗੀ ਤੇ ਵਾਧੂ ਪਾਣੀ ਜ਼ਮੀਨ ਦੇ ਵਿੱਚ ਚਲਾ ਜਾਊਗਾ। ਉਹ ਪਾਣੀ ਘੱਟੋ ਘੱਟ ਤਿੰਨ ਦਿਨ ਨਹੀਂ ਸੁੱਕਦਾ ਤੇ ਵਾਤਾਵਰਣ ਬਹੁਤ ਹੀ ਠੰਡਾ ਰਹਿੰਦਾ ਹੈਗਾ ਤੇ ਟੈਂਪਰੇਚਰ ਬਹੁਤ ਠੰਡਾ ਰਹਿੰਦਾ ਹੈਗਾ। ਇਸ ਕਰਕੇ ਬੂਟੇ ਡਰੋਪਿੰਗ ਨਹੀਂ ਹੁੰਦੀ ਤੇ ਜਿਹੜੇ ਪੱਤੇ ਡਿੱਗਦੇ ਉਹ ਪੱਤੇ ਨਹੀਂ ਡਿੱਗ ਡਿੱਗਦੇ, ਤਾਂ ਕਰਕੇ ਹਰਾ ਭਰਾ ਬਾਗ ਤੁਹਾਨੂੰ ਇਹ ਦਿੰਦਾ ਹੈਗਾ।
ਇਸ ਟਾਈਮ ਜਿਹੜਾ ਲਗਾਤਾਰ ਨਮੀ ਬਣੀ ਹੋਈ ਹੈ, ਡਰੋਪਿੰਗ ਵੀ ਬਹੁਤ ਘੱਟ ਹੈ ਜਿਹੜੀ, ਲੇਕਿਨ ਮੌਜੂਦਾ ਸਮੇਂ ਦੇ ਵਿੱਚ ਜਿਹੜੀ ਫਰੂਟਿੰਗ ਵੀ ਹੈ ਜਿਹੜੀ ਬਹੁਤ ਵਧੀਆ ਫਰੂਟਿੰਗ ਹੈ, ਕਿਉਂਕਿ ਲਗਾਤਾਰ ਕਲਾਈਮੇਟ ਜਿਹੜਾ ਸੂਟ ਜਿਹੜਾ ਮਿਲ ਰਿਹਾ ਹੈ। ਤਾਂ ਤੁਸੀਂ ਸਾਡੇ ਜਿਹੜੇ ਕਿਸਾਨ ਵੀਰ ਨੇ, ਕਿਉਂਕਿ ਪੰਜਾਬ ਦੇ ਜਿਹੜੇ ਬਾਗਬਾਨ ਨੇ, ਆਪਣੇ ਜ਼ਿਲ੍ਹਾ ਫਾਜ਼ਿਲਕਾ ਜਿਹੜਾ ਹੈਗਾ ਸਭ ਤੋਂ ਜ਼ਿਆਦਾ ਬਾਗ ਨੇ ਆਪਣੇ, ਤੇ ਉਹਨਾਂ ਵਾਸਤੇ ਕੋਈ ਮੈਸੇਜ ਦੇਣਾ ਚਾਹੁੰਦੇ ਹੋ ਵੀ ਪਰਾਲੀ ਦੀ ਵਰਤੋਂ ਆਪਾਂ ਨੂੰ ਕਦੋਂ ਕਰਨੀ ਚਾਹੀਦੀ ਹੈ ਤੇ ਕਿਉਂ ਕਰਨੀ ਚਾਹੀਦੀ ਹੈ? ਕਿਉਂਕਿ ਤੁਸੀਂ ਜ਼ਿਮੀਂਦਾਰ ਨੇ, ਜ਼ਿਮੀਂਦਾਰ ਦੀ ਹੀ ਜ਼ਿਮੀਂਦਾਰ ਜ਼ਿਆਦਾ ਗੱਲ ਸਮਝਦਾ। ਪਲੀਜ਼ ਤੁਸੀਂ ਕੋਈ ਇਹੋ ਜਿਹਾ ਮੈਸੇਜ ਸਾਡੇ ਕਿਸਾਨ ਵੀਰਾਂ ਤੱਕ, ਬਾਗ ਵੀਰਾਂ ਤੱਕ ਕੋਈ ਜ਼ਰੂਰ ਮੈਸੇਜ ਤੁਹਾਡਾ ਜ਼ਰੂਰ ਇਹੋ ਜਿਹਾ ਹੋਵੇ ਕਿ ਇਹ ਪਰਾਲੀ ਦੀ ਵਰਤੋਂ ਆਪਾਂ ਕਿਉਂ ਕਰਨੀ ਚਾਹੀਦੀ ਹੈ ਆਪਾਂ ਨੂੰ।
ਇਹ ਡਾਕਟਰ ਸਾਹਿਬ, ਸਭ ਤੋਂ ਵੱਡੀ ਇਹ ਗੱਲ ਹੈ ਵੀ ਪਾਣੀ ਦੀ ਬਹੁਤ ਬਚਤ ਹੁੰਦੀ ਹੈ। ਦੂਸਰਾ, ਜੋ ਪਰਾਲੀ ਦੀ ਆਪਾਂ ਮਲਚਿੰਗ ਕਰਦੇ ਹਾਂ, ਇਸ ਦੇ ਨਾਲ ਜ਼ਮੀਨ 'ਚ ਤਰੇੜਾਂ ਨਹੀਂ ਪੈਂਦੀਆਂ। ਜਦੋਂ ਜ਼ਮੀਨ ਤੇ ਤਰੇੜ ਪੈ ਜਾਂਦੀ ਹੈ ਪੱਕੀ ਜ਼ਮੀਨ ਤੇ, ਉਹ ਚਾਰ ਚਾਰ ਉਂਗਲਾਂ ਡੂੰਘੀ ਹੋ ਜਾਂਦੀ ਹੈ। ਇਸ ਨਾਲ ਜੋ ਜੜ੍ਹਾਂ ਜੜ੍ਹਾਂ ਸੁੱਕਣ ਲੱਗ ਪੈਂਦੀਆਂ ਤੇ ਬਾਗ ਆਪਦੀ ਖੁਰਾਕ ਨਹੀਂ ਬਣਾ ਸਕਦਾ। ਦੂਸਰਾ ਗੱਲ ਵੀ ਟੈਂਪਰੇਚਰ ਬਹੁਤ ਡਾਊਨ ਕਰਦਾ ਹੈ। ਜਦੋਂ ਇਹ ਮੰਨ ਲਿਓ ਮਈ ਜੂਨ ਦਾ ਮਹੀਨਾ ਹੁੰਦਾ ਹੈ, ਉਸ ਟਾਈਮ ਇਹ ਘੱਟੋ ਘੱਟ ਦਸ ਬਾਰਾਂ ਡਿਗਰੀ ਟੈਂਪਰੇਚਰ ਡਾਊਨ ਰਹਿੰਦਾ ਹੈ। ਤੀਸਰਾ ਇਹਦਾ ਸਭ ਤੋਂ ਵੱਡਾ ਕਾਰਨ ਹੈ ਵੀ ਜਦੋਂ ਬਰਸਾਤਾਂ ਚਾਲੂ ਹੋ ਜਾਣਗੀਆਂ, ਅਗਸਤ ਦੇ ਮਹੀਨੇ ਇਹ ਪਰਾਲੀ ਗਲ ਕੇ ਇਹਦੀ ਕੰਪੋਸਟ ਖਾਦ ਬਣ ਜੂਗੀ, ਜੋ ਸਾਨੂੰ ਰੂੜੀ ਦੀ ਵਰਤੋਂ ਬਹੁਤ ਘੱਟ ਕਰਨੀ ਪਊਗੀ ਇਸ 'ਚ।
ਜੀ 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 ਤੇ ਬਹੁਤ ਹੀ ਵੱਡਾ ਫਾਇਦਾ ਵੀ ਤੁਸੀਂ ਦਸ ਬਾਰਾਂ ਸਾਲ ਤੋਂ ਯੂਜ਼ ਕਰ ਰਹੇ ਹੋ ਤੇ ਪਰਾਲੀ ਦੀ ਖਾਦ ਜਿਹੜੀ ਇੱਕ ਤਾਂ ਖਾਦ ਬਣੀ ਜਾਣੀ ਹੈ, ਕਿਉਂਕਿ ਹਰੇਕ ਸਾਲ ਆਪਣੇ ਬਾਗਾਂ ਦੇ ਵਿੱਚ ਰੂੜੀ ਦੀ ਖਾਦ ਪੈਂਦੀ ਨਹੀਂ।
ਹਾਂਜੀ।
ਜਿਹੜਾ ਬਾਗਾਂ ਦਾ ਜੈਵਿਕ ਮਾਦਾ ਹੈ ਜਿਹੜਾ ਹੈ ਜ਼ਮੀਨਾਂ ਦਾ ਬਹੁਤ ਘੱਟ ਹੈ। ਤੇ ਮੈਂ ਤਾਂ ਕਿਸਾਨ ਵੀਰਾਂ ਨੂੰ, ਜਿਵੇਂ ਆਪਣੇ ਬਾਬੂ ਸਾਹਿਬ ਬੈਠੇ ਨੇ, ਤੁਹਾਨੂੰ ਮੈਸੇਜ ਦੇ ਰਹੇ ਨੇ, ਤੇ ਆਪਣੇ ਸਾਹਮਣੇ ਹੀ ਹੈ ਬਾਗ ਜਿਹੜਾ ਹੈ ਨਹੀਂ ਤੇ ਆਪਣੇ ਸਾਹਮਣੇ ਬਾਗ ਹੈ ਵੀ ਕਿਸ ਤਰ੍ਹਾਂ ਅਸੀਂ ਅੱਜ ਦਰਖਤ ਦੇ ਥੱਲੇ ਆਰਾਮ ਨਾਲ ਬੈਠੇ ਹਾਂ, ਪਰਾਲੀ ਤੇ ਬੈਠੇ ਹਾਂ, ਬਿਲਕੁਲ ਛਾਂ ਵਾਲਾ ਬਾਗ ਹੈ ਪੂਰਾ। ਤੇ ਤੁਸੀਂ ਇਹ ਜਿਹੜੇ ਬਾਗਾਂ 'ਚ ਪਰਾਲੀ ਦੀ ਵਰਤੋਂ ਜਿਹੜੀ ਜ਼ਰੂਰ ਕਰੋ, ਤਾਂ ਜੇ ਡਰੋਪਿੰਗ ਵੀ ਬਹੁਤ ਘੱਟ ਹੈ। ਮੈਂ ਨੋਟ ਕਰ ਰਿਹਾ ਵੀ ਡਰੋਪਿੰਗ ਵੀ ਬਹੁਤ ਘੱਟ ਹੈ, ਕਿਉਂਕਿ ਟੈਂਪਰੇਚਰ ਹਾਈ ਹੁੰਦਾ ਤੇ ਡਰੋਪਿੰਗ ਜ਼ਿਆਦਾ ਹੁੰਦੀ ਹੈ, ਤੇ ਪਾਣੀ ਦੀ ਵੀ ਕੋਈ ਕਮੀ ਨਹੀਂ ਹੈ। ਤੇ ਪਲੀਜ਼ ਜਿਹੜਾ ਇਹ ਪਰਾਲੀ ਦੀ ਮਹੱਤਤਾ ਨੂੰ ਸਮਝਦੇ ਹੋਏ ਆਪਾਂ ਵੀ ਬਾਗਾਂ ਦੇ ਵਿੱਚ ਆਪਾਂ ਪਰਾਲੀ ਨੂੰ ਜ਼ਰੂਰ ਵਰਤੋਂ ਕਰੀਏ। ਧੰਨਵਾਦ।